ਧੰਨਵਾਦ ਪਰਮਾਤਮਾ ਦਾ, ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦਾ ਜਿਹਨਾਂ ਦੀ ਕਿਰਪਾ ਸਦਕਾ ਜਿੱਥੇ ਇਹ ਸੇਵਾ ਵਧੀ ਆ। ਸੋ ਸੇਵਾਦਾਰ ਬਣ ਕੇ, ਐਮਐਲਏ ਬਣ ਕੇ ਵੀ ਸੇਵਾਦਾਰੀ ਸਮਝਦੇ ਸੀ ਆਪਣੇ ਆਪ ਨੂੰ, ਸੇਵਾ ਹਲਕੇ ਦੀ ਕਰਦੇ ਸੀ। ਹੁਣ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ, ਰਾਘਵ ਚੱਢਾ ਜੀ ਦਾ, ਸੰਦੀਪ ਪਾਠਕ ਜੀ ਦਾ ਦਿਲੋਂ ਧੰਨਵਾਦ ਕਿ ਜਿਨ੍ਹਾਂ ਨੇ ਇੰਨੀ ਵੱਡਾ ਵਿਸ਼ਵਾਸ ਕੀਤਾ। ਤਾਂ ਮੈਂ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਵੀ ਕਰਦਾ ਤੇ ਵਾਅਦਾ ਵੀ ਕਰਦਾ ਕਿ ਜਿਹੜੇ ਵਿਸ਼ਵਾਸ ਨਾਲ ਉਹਨਾਂ ਨੇ ਇਹ ਜ਼ਿੰਮੇਵਾਰੀ ਦਿੱਤੀ ਆ, ਸੋ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਨਾਲ ਵੀ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਇਹ ਸੇਵਾ ਨਿਭਾਵਾਂਗੇ।
ਸਰ, ਕਹਿੰਦੇ ਲਾਈਨ 'ਚ ਬੜੇ ਜਾਣੇ ਲੱਗੇ ਹੋਏ ਸੀਗੇ ਲੁਧਿਆਣਾ ਸ਼ਹਿਰ ਤੋਂ, ਪਰ ਕਹਿੰਦੇ ਕਿ ਕਿਸਮਤ ਤੁਹਾਡੀ ਖੁੱਲੀ ਹੈ।
ਇਹ ਦੇਖੋ, ਸਾਰੇ ਭਰਾ ਹੀ ਅਸੀਂ ਚੌਦਾਂ ਦੇ ਚੌਦਾਂ ਲੁਧਿਆਣੇ ਜ਼ਿਲ੍ਹੇ 'ਚ ਸਾਡੇ ਐਮਐਲਏ ਸਾਹਿਬਾਨ, ਭੈਣਾਂ ਵੀ ਆ, ਭਰਾ ਵੀ ਆ, ਸਾਰਿਆਂ ਨੂੰ ਅਸੀਂ, ਉਹ ਮੇਰੇ ਤੋਂ ਵੱਡੇ ਵੀ ਆ, ਸੀਨੀਅਰ ਵੀ ਆ, ਤੇ ਸਾਰੇ ਇਕੱਠੇ ਹੋ ਕੇ ਲੁਧਿਆਣੇ ਦੀ ਸੇਵਾ ਵੀ ਕਰਾਂਗੇ ਤੇ ਪੰਜਾਬ ਦੀ ਸੇਵਾ ਵੀ ਕਰਾਂਗੇ।
ਤੇ ਇੱਕ ਚੀਜ਼ ਹੋਰ, ਕਿਤੇ ਨਾ ਕਿਤੇ ਅਹ, ਦੇਖਿਆ ਜਾਂਦਾ ਸੀਗਾ ਕਿ ਇੱਕ ਹਲਕੇ ਦੀ ਸੇਵਾ ਕਰਨੀ ਇਹ ਕਿੰਨੀ ਕੁ ਸਹੀ ਰਹੀ ਔਰ ਕਿੰਨਾ ਕੁ ਹੁਣ ਜਦੋਂ ਪੂਰਾ ਪੰਜਾਬ ਅੱਗੇ ਆ ਜਾਂਦਾ ਤੇ ਹੁਣ ਕਿੰਨਾ ਕੁ ਰਹੂਗਾ?
ਦੇਖੋ, ਜਦੋਂ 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 ਸੇਵਾਦਾਰ ਬਣ ਕੇ ਤੁਸੀਂ ਕੋਈ ਵੀ ਸੇਵਾ ਕਰਦੇ ਹੋ, ਪਰਮਾਤਮਾ ਵੀ ਕਿਰਪਾ ਕਰਦਾ ਤੇ ਪਾਰਟੀ ਦੇ ਵੀ ਜਿਹੜੇ ਸੀਨੀਅਰ ਲੀਡਰ ਸਾਹਿਬ ਲੀਡਰ ਸਾਹਿਬਾਨ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਜਿਹੜਾ ਵਰਕਰ ਆ ਉਹ ਕਿਵੇਂ ਸੇਵਾ ਨਿਭਾ ਰਿਹਾ, ਕਿੰਨੀ ਇਮਾਨਦਾਰੀ ਨਾਲ, ਕਿੰਨੀ ਵਫਾਦਾਰੀ ਨਾਲ। ਸੋ ਉਹਦੇ ਹੀ ਅੱਜ ਪਰਮਾਤਮਾ ਨੇ ਵੀ ਕਿਰਪਾ ਕੀਤੀ ਤੇ ਸੀਨੀਅਰ ਲੀਡਰਸ਼ਿਪ ਨੇ ਵੀ ਅੱਜ ਬਹੁਤ ਵੱਡੀ ਕਿਰਪਾ ਕੀਤੀ ਆ। ਸੋ ਮੈਂ ਸਾਰਿਆਂ ਲਈ ਧੰਨਵਾਦ ਕਰਦਾ ਔਰ ਦੁਬਾਰਾ ਫਿਰ ਤੁਹਾਡੇ ਚੈਨਲ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਪੂਰੇ ਉਹਨਾਂ ਦੇ ਜੋ ਉਮੀਦਾਂ ਉਹ 'ਤੇ ਖਰਾ ਉਤਰਾਂ।
ਘਰਦਿਆਂ ਦੀ ਇੱਕ ਸ਼ਿਕਾਇਤ ਰਹੀ, ਅਸੀਂ ਸਵੇਰੇ ਘਰਦਿਆਂ ਨਾਲ ਗੱਲ ਕੀਤੀ ਸੀ, ਕਹਿੰਦੇ ਐਮਐਲਏ ਬਣ ਕੇ ਨਹੀਂ ਟਾਈਮ ਦਿੰਦੇ ਸੀ, ਹੁਣ ਤਾਂ ਮੰਤਰੀ ਬਣ ਕੇ ਹੁਣ ਕਿਹੋ ਜਿਹਾ ਰਹੂਗਾ?
ਦੇਖੋ, ਜਦੋਂ ਘਰਦਿਆਂ ਨੇ ਸੇਵਾਦਾਰੀ ਪਰਮਾਤਮਾ ਨੇ ਬਣਾ ਦਿੱਤਾ ਤੇ ਘਰਦਿਆਂ ਨੂੰ ਨਾਲ ਪੂਰੀ ਸੇਵਾ ਮਿਲੀ ਹੋਈ ਹੈ, ਸੋ ਮਾਲਕ ਨੇ ਵੀ ਇਹੀ ਵਾਅਦਾ ਕੀਤਾ ਹੋਇਆ ਉਹਨਾਂ ਨਾਲ ਵੀ ਸੇਵਾ ਨਿਭਾਓ, ਸੋ ਪ- ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਓ।
ਪਹਿਲਾ ਕੰਮ ਕੀ ਰਹੂਗਾ?
ਪਹਿਲਾ ਕੰਮ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕਣਾ, ਉਸ ਤੋਂ ਬਾਅਦ ਚੰਡੀਗੜ੍ਹ ਬੁਲਾਇਆ ਸੀਐਮ ਸਾਹਿਬ ਨੇ, ਕੱਲ੍ਹ ਬਾਰਾਂ ਵਜੇ ਉੱਥੇ ਮੀਟਿੰਗ ਹੈ। ਉਸ ਤੋਂ ਬਾਅਦ ਪੰਜਾਬ ਦੀ ਸੇਵਾ, ਪੰਜਾਬ ਨੂੰ ਮੁੜ ਪੰਜਾਬ ਬਣਾਉਣ ਦੇ ਵਿੱਚ ਪੂਰਾ ਯੋਗਦਾਨ ਪਾਵਾਂਗੇ।
ਰੰਗਲਾ ਪੰਜਾਬ, ਰੰਗਲਾ ਪੰਜਾਬ ਬਣਾਓ।
ਪੰਜਾਬ ਰੰਗਲਾ ਪੰਜਾਬ ਬਣੂਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਹੈ, ਜਿਹੜਾ ਵੀ ਹੁਕਮ ਕਰਨਗੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਵਾਂਗੇ, ਦਿਨ ਰਾਤ ਇੱਕ ਕਰਾਂਗੇ ਤੇ ਪੂਰੀ ਸੇਵਾ ਕਰਾਂਗੇ।